ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਪਸ਼ੂ ਪਾਲਕ ਭਰਾਵਾਂ ਦਾ ਸਵਾਗਤ ਹੈ ਆਪਣੇ ਚੈਨਲ ਮਹਿਤਾਬ ਡੇਅਰੀ ਫਾਰਮ ਤੇ। ਅੱਜ ਦੀ ਵੀਡੀਓ ਲੱਗੇ ਆ ਬਣਾਉਣ ਪਿੰਡ ਬੱਚੀਵਿੰਡ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਦੀ ਵੀਡੀਓ ਵਿੱਚ ਟੋਟਲ ਆਪਾਂ ਤੁਹਾਨੂੰ ਦਿਖਾਵਾਂਗੇ 6-7 ਨਗ, ਸਾਰੇ ਸੂਏ ਸਵਾਇਆ ਤੇ ਇੱਕ ਗੱਭਣ ਝੋਟੀ ਦਿਖਾਵਾਂਗੇ। ਤੇ ਆਪਾਂ ਪਹੁੰਚੇ ਹਾਂ ਵੀਰ ਬਲਜੀਤ ਦੇ ਕੋਲ ਤੇ ਆਜੋ ਕਰਦੇ ਹਾਂ ਵੀਰ ਨਾਲ ਗੱਲਬਾਤ ਤੇ ਪੁੱਛਦੇ ਇਹਨਾਂ ਦੀ ਡਿਟੇਲ।
ਆ ਜਾਓ।
ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਹੋਰ ਜੀ ਕੀ ਹਾਲ ਆ?
ਚੜ੍ਹਦੀ ਕਲਾ, ਤੁਸੀਂ ਸੁਣਾਓ?
ਠੀਕ ਠਾਕ ਵੀਰ ਜੀ।
ਹੋਰ ਠੀਕ ਠਾਕ ਪਰਿਵਾਰ?
ਵਧੀਆ ਵਧੀਆ, ਕਿਰਪਾ ਮਹਾਰਾਜ ਦੀ।
ਚਲੋ ਕਿਰਪਾ ਹੀ ਚਾਹੀਦੀ ਹੈ। ਵੀਰ ਜੀ, ਆਪਣਾ ਨਾਮ ਤੇ ਐਡਰੈਸ ਦੱਸ ਦਿਓ।
ਨਾਮ ਆਪਣਾ ਬਲਜੀਤ ਸਿੰਘ, ਪਿੰਡ ਬੱਚੀਵਿੰਡ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਠੀਕ ਹੈ ਜੀ, ਫੋਨ ਨੰਬਰ ਵੀ ਬੋਲ ਦਿਓ।
9881001215।
ਠੀਕ ਹੈ ਜੀ।
ਹਾਂਜੀ।
ਇੱਧਰੋਂ ਕਰੀਏ ਸ਼ੁਰੂਆਤ ਜੀ।
ਹਾਂਜੀ, ਅੱਜ ਸਾਰੇ ਜਿਹੜਾ ਮਾਲ ਹੈ ਜੀ, ਬਹੁਤ ਜਿਹੜਾ ਸਾਫ ਸੁਥਰਾ ਮਾਲ ਲਿਆਂਦਾ ਲੱਭ।
ਠੀਕ ਹੈ, ਠੀਕ ਹੈ। ਲਓ ਜੀ, ਐਂਡ ਤੇ ਇੱਕ ਆਪਾਂ ਤੁਹਾਨੂੰ ਨਗੀਨਾ ਵੀ ਦਿਖਾਵਾਂਗੇ। ਤੇ ਬਾਈ ਦੱਸਿਓ ਜੀ ਡਿਟੇਲ।
ਇਹ ਝੋਟੀ ਸੂਈ ਨੂੰ ਸ਼ਾਹ ਜੀ ਅੱਜ ਜਿਹੜਾ ਤੀਜਾ ਦਿਨ ਆ।
ਅੱਛਾ ਜੀ।
ਹਾਂਜੀ।
ਕਿੰਨਾ ਕੁ ਬੋਲਾ ਇਹਦੇ ਕੋਲ?
ਬੋਲਾ ਇਸ
ਖੋਲ ਖੋਲ ਕੋਈ।
ਇਸ ਲਈ 14 ਲੀਟਰ ਜਿਹੜਾ ਬੋਲਾ ਲੀਟਰ ਵਾਲਾ ਸ਼ਾਹੀ ਤਿਆਰ ਆ।
ਅੱਛਾ ਜੀ।
ਹਾਂਜੀ।
ਲਓ ਜੀ, 14 ਲੀਟਰ, 14 ਲੀਟਰ ਜਿਹੜਾ ਇਸ ਟਾਈਮ ਬੋਲਾ ਬਿਲਕੁਲ ਰੈਡੀ ਆ।
ਇਹਨੂੰ 3 ਦਿਨ ਹੋਏ ਸੂਈ ਨੂੰ।
ਤੇ ਚੰਮ ਤੇ ਨਾੜਾਂ ਨੂੜਾਂ ਵੀ ਜਿਹੜੀਆਂ ਕਾਫੀ ਆ ਗਈਆਂ, ਪਤਲੇ ਚੰਮ ਵਾਲੀ ਆ। ਤੇ ਥਣ ਥੁਣ ਵੀ ਐਨ ਸਪੈਸ਼ਲ ਲੱਗਾ ਪਿਆ ਵਾ ਕੱਲਾ ਕੱਲਾ। ਤੇ ਪਿੱਠ ਪੁੜਾ ਵੀ ਬਹੁਤ ਜ਼ਿਆਦਾ ਚੰਗਾ ਆ ਗਿਆ, ਕਰ ਸਕਦੇ ਤੁਸੀਂ ਚੈੱਕ।
ਸੁਬਾ।
ਹੈ ਵੀ ਜੈਡ ਬਲੈਕ ਆ ਗਈ। ਸੂਆ ਬਾਈ ਕਿੰਨਵਾਂ ਸੂਈ ਆ?
ਇਹ ਸਾਈ ਦੂਜਾ ਸੂਆ ਝੋਟੀ ਸੂਈ ਆ, ਕੋਈ ਸਿੰਗ ਨਹੀਂ ਬਣਿਆ, ਨਾਲ ਦਾ ਸਿੰਗ ਆ।
ਅੱਛਾ ਜੀ।
2-2.5 ਲੀਟਰ ਜਿਹੜੀ ਝੋਟੀ ਦੀ ਗਾੜ ਹੋਊਗੀ।
ਅੱਛਾ ਜੀ।
ਚੋਣ ਚਾਣ ਝੋਟੀ ਬਹੁਤ ਚੰਗੀ ਲੱਗੀ ਆ।
ਠੀਕ ਹੈ, ਠੀਕ ਹੈ। ਲਓ ਜੀ, ਨੋਕ ਵਾਲਾ ਥਣ ਲੱਗਾ ਪਿਆ ਐਨ ਕੱਲਾ ਕੱਲਾ ਤੇ ਨੋਕ ਵਾਲੇ ਥਣ ਦੀ ਚਵਾਈ ਬਹੁਤ ਹੀ ਨਰਮ ਹੁੰਦੀ ਆ। ਤੇ ਦੂਜਾ ਸੂਆ ਸੂਈ ਤੇ ਕਿੰਨੇ ਕੁ ਕੱਢੀ ਜਾਊ ਦੁੱਧ ਭਾਜੀ?
ਦੁੱਧ ਭਾਜੀ 17-18 ਕਿਲੋ ਝੋਟੀ ਭਰੂਗੀ, ਐਦਮ 13-14 ਕਿਲੋ ਦਾ ਬੋਲਾ ਲੀਟਰ ਵਾਲਾ ਕੰਡੇ ਵਾਲਾ ਤਿਆਰ ਹੋਊਗਾ।
ਅੱਛਾ ਜੀ।
ਹਾਂਜੀ।
ਲਓ ਜੀ, 17 18 ਲੀਟਰ ਜਿਹੜਾ ਦੁੱਧ ਭਰੂਗੀ।
ਕੋਈ ਕੰਡਾ ਨਹੀਂ ਕਈ ਰਾਜੇ ਤਾਂ ਝੋਟੀ ਪਾ ਦਾਂਗੇ।
ਠੀਕ ਹੈ, ਠੀਕ ਹੈ ਜੀ।
ਹਾਂਜੀ।
ਲਓ ਜੀ, ਇੱਧਰਲੀ ਸਾਈਡ ਤੋਂ ਥਣਾਂ ਦਾ ਸਾਈਜ਼ ਗੈਪ ਚੈੱਕ ਕਰਾਉਣੇ ਤੇ ਹਵਾਨੇ ਤੇ ਨਾੜਾਂ ਨੂੜਾਂ ਵੀ ਜਿਹੜੀਆਂ ਕਾਫੀ ਆ ਗਈਆਂ ਵਾ। ਤੇ ਹੈ ਵੀ ਪਤਲੇ ਚੰਮ ਵਾਲੀ ਤੇ ਫੇਸ ਕੁਆਲਿਟੀ ਵੀ ਚੈੱਕ ਕਰ ਸਕਦੇ। ਜਵਾਕ ਇਹਦੇ ਪਿੱਛੇ ਬਾਈ ਜੀ?
ਇਹਦੇ ਮਗਰ ਕੱਟਾ ਸੀ।
ਠੀਕ ਹੈ। ਲਓ ਜੀ, ਮੇਲ ਕਾਫ ਆ ਗਿਆ ਜੀ ਪਿੱਛੇ। ਤੇ ਚੱਡੇ ਦੀਆਂ ਸਫਾਈਆਂ ਸਫਾਈਆਂ ਚੈੱਕ ਕਰ ਸਕਦੇ ਜੇ, ਐਨ ਕੱਲਾ ਕੱਲਾ ਥਣ ਲੱਗਾ ਪਿਆ ਵਾ। ਤੇ ਦੋਵਾਂ ਸਾਈਡਾਂ ਤੇ ਜਿਹੜੀਆਂ ਨਾੜਾਂ ਨੂੜਾਂ ਕਾਫੀ ਆ ਗਈ।
ਇਹ ਥੋੜਾ ਬੱਚਾ ਲੱਗਣ ਨੂੰ ਸ਼ਾਇਦ ਝੋਟੀ ਪਸੰਦੀ ਆ ਉਹਦਾ, ਝੋਟੀ ਅੱਗੇ ਬੱਚਾ ਬੰਨਿਆ ਨਾ ਮਾੜਾ ਮੂੰਹ ਚੱਟ ਕੇ ਝੋਟੀ ਪਸੰਦੀ ਆ।
ਅੱਛਾ ਜੀ। ਠੀਕ ਹੈ, ਠੀਕ ਹੈ ਜੀ।
ਹਾਂਜੀ।
ਤੇ ਇਹਦਾ ਬਾਈ ਮੁੱਲ ਕੀ ਕਰਨਾ ਫਿਰ?
ਇਹਦਾ ਮੁੱਲ ਭਾਜੀ ਜੋ ਮਰਜ਼ੀ ਕਰੀ ਜਾਈਏ, ਮੁੱਲ ਦਾ ਕਰਦੇ 45, ਆਪਾਂ ਝੋਟੀ 1.30 ਦੀ ਦੇ ਦੇਣੀ।
ਅੱਛਾ, ਇੱਕ ਤੀਹ ਦੀ ਕਰ ਦਈਏ ਮਾਨਤਾਨ?
ਹਾਂਜੀ। ਕਰ ਦਾਂਗੇ ਸ਼ਾਇਦ ਜਿੰਨਾ ਕੁ ਕਰ ਦਾਂਗੇ, 4000 ਰੁਪਇਆ ਹੋਰ ਛੱਡ ਦਾਂਗੇ, 1.26 ਦੀ ਸ਼ਾਇਦ ਝੋਟੀ ਦੇ ਦਾਂਗੇ ਲਾਸਟ ਜਿਹੜੀ।
ਨਹੀਂ, ਕਰ ਦੋ ਹੁਣੇ ਹੀ। ਠੀਕ ਹੈ। ਲਓ ਜੀ, 1,26,000 ਦੀ ਤੇ 17 18 ਲੀਟਰ ਵਾਲੀ ਆ। ਤੇ ਇਸ ਟਾਈਮ ਜਿਹੜਾ 14 ਲੀਟਰ ਬਾਈ ਕਹਿੰਦਾ ਕਿ ਬੌਲਾ ਬਿਲਕੁਲ ਰੈਡੀ ਆ। ਤੇ ਬਿਲਕੁਲ ਜਿਹੜਾ ਝੋਟੀ ਹਿਸਾਬ ਨਾਲ ਜਾਇਜ਼ ਮੁੱਲ ਬਾਈ ਨੇ ਪਾਤਾ ਵਾ। ਤੇ ਬਈ ਆ ਨੀਲੀ ਦਾ ਵੀ ਕਿਵੇਂ?
ਇਹ ਸ਼ਾਇਦ ਦੂਜਾ ਸੂਆ ਸੂਣੀ ਝੋਟੀ, ਇਹਦੇ ਕੋਈ 4-5 ਤੇ ਰਹਿ ਗਏ ਸੂਣ ਚ।
ਅੱਛਾ ਜੀ। ਠੀਕ ਹੈ ਜੀ।
ਹਾਂਜੀ।
ਇਹ ਕਿੰਨੇ ਕੁ ਦੁੱਧ ਵਾਲੀ ਆ?
ਦੁੱਧ ਸ਼ਾਹ ਜੀ ਨੇ ਪਹਿਲੇ ਨੇ ਜਿਹੜਾ 10 ਕਿਲੋ ਦੁੱਧ ਭਰਿਆ, ਐਰ ਕੀ ਝੋਟੀ 12-13 ਕਿਲੋ ਝੋਟੀ ਦੁੱਧ ਭਰੂਗੀ ਸਿੱਧੇ ਚ।
ਅੱਛਾ ਜੀ। ਠੀਕ ਹੈ, ਠੀਕ ਹੈ। ਲਓ ਜੀ, 10 ਲੀਟਰ ਜਿਹੜਾ ਪਹਿਲਾਂ ਨੇ ਦੁੱਧ ਭਰਿਆ ਵਾ।
ਹਾਂਜੀ। ਬਹੁਤ ਚਮੜੀ ਪਤਲੀ ਦੀ ਝੋਟੀ ਕਾਗਜ਼
ਤੇ ਹਵਾਨੇ ਤੇ ਵੀ ਡੱਬ ਡੁੱਬ ਜਿਹੜੇ ਕਾਫੀ ਆ ਗਏ ਆ।
ਤੇ ਨੀਲੀ ਰਾਵੀ ਦੇ ਵਿੱਚ ਆ ਗਈ ਤੇ ਥਣ ਥੁਣ ਵੀ ਐਨ ਕੱਲਾ ਕੱਲਾ ਲੱਗਾ ਪਿਆ ਤੇ ਹੈ ਵੀ ਸਿੰਗਲ ਹੱਡੀ ਜੇ।
ਘੁਮਾ ਲਓ।
ਕਿੰਨਾ ਕੁ ਟਾਈਮ ਕਰਦੀ ਦੱਸਿਆ?
ਇਹ ਵੀਰ ਜੀ 4-5 ਦਿਨ ਜਿਹੜੀ ਝੋਟੀ ਖੜਦੀ ਜੀ।
ਠੀਕ ਆ, ਲਓ ਜੀ, 4-5 ਦਿਨ ਲੈ ਜੂਗੀ ਅਜੇ। ਇਹਦੇ ਫੇਸ ਕੁਆਲਿਟੀ ਤੇ ਅੱਖਾਂ ਵੀ ਮਣਕੀ ਆ ਗਈ ਆ ਤੇ ਥਣ ਥੁਣ ਜਿਹੜਾ ਇਹਨੂੰ ਵੀ ਕੱਲਾ ਕੱਲਾ ਲੱਗਾ ਪਿਆ ਵਾ ਕਰਮ ਵਾਲੀ ਦੇ। ਤੇ 4 ਤੋਂ 5 ਦਿਨ ਅਜੇ ਲੈ ਜੂਗੀ ਤੇ ਹਵਾਨਾ ਵੀ ਅੱਖਾਂ ਲਾਇਆ ਪਿਆ।
ਇੱਧਰ।
ਲਓ ਜੀ, ਚੱਡਾ ਚੁੱਡਾ ਤੇ ਬਾਕੀ ਢੱਲਾਂ ਢੁੱਲਾਂ ਵੇਰੀਆ ਚੈੱਕ ਕਰ ਸਕਦੇ ਤੁਸੀਂ। ਅਜੇ ਕਾਫੀ ਹਵਾਨੇ ਤੇ ਸੂਣ ਤੱਕ ਜਿਹੜਾ ਹਵਾਨਾ ਚੰਗਾ ਬਣਾ ਲੂਗੀ ਕਰਮ ਵਾਲੀ। ਤੇ ਹੈ ਇਹ ਵੀ ਪਤਲੇ ਚੰਮ ਵਾਲੀ ਆ ਗਈ ਜੇ। ਇਹਦਾ ਬਾਈ ਜੀ ਕੀ ਕਰਨਾ ਮੁੱਲ ਫਿਰ?
ਇਹਦਾ ਸ਼ਾਹ ਜੀ ਮੁੱਲ ਤੇ ਇਹੋ ਜਿਹੀ ਦਾ ਲੱਖ ਲੱਖ ਵੀ ਲੋਕੀ ਕਰਦੇ ਆ, ਪਰ ਆਪਾਂ ਤੁਹਾਨੂੰ ਪਤਾ ਮੁੱਲ ਜਾਇਜ਼ ਪਾਉਣਾ।
ਹਾਂਜੀ,
ਇਹਦਾ ਮੁੱਲ ਆਪਾਂ 85,000 ਰੁਪਇਆ ਕਰਨਾ ਹੈ।
85 ਕਰੀਏ ਜਾਇਜ਼ ਇਹਦਾ?
ਹਾਂਜੀ, 80,000 ਦੀ ਝੋਟੀ ਦੇ ਦਾਂਗੇ,
ਨਹੀਂ ਕਰਦੀ ਅੰਦਰ ਮੈਂ ਦਿੰਦਾ। ਹਾਂ, ਨਹੀਂ ਕਰਦੀ।
76,000 ਦੀ ਜਾਂ ਝੋਟੀ ਦੇ ਦਾਂਗੇ, 2000 ਰੁਪਇਆ ਛੋੜ ਕਰ ਦਾਂਗੇ, ਜਾਓ।
76 ਚੋਂ, 76 ਚੋਂ ਵੀ।
ਹਾਂਜੀ ਹਾਂਜੀ, 76 ਚੋਂ ਵੀ ਜਾਓ, 74,000 ਦੀ ਝੋਟੀ ਦੇ ਦਾਂਗੇ।
ਲਓ ਜੀ, 74 ਦੀ ਰਹਿ ਗਈ ਜੇ। ਠੀਕ ਆ, ਲਓ ਜੀ, 74,000 ਦੀ ਨੀਲੀ ਰਾਵੀ ਤੇ ਬਿਲਕੁਲ ਹੀ ਨਾਰਮਲ ਰੇਟ ਪਾਤਾ ਬਾਈ ਨੇ ਤੇ ਗੱਭਣ ਤਿਆਰ ਹੀ ਆ।
ਬਾਕੀ ਝੋਟੀ ਜਿਹੜਾ ਲੈ ਥਣ ਹਵਾਨੇ ਦੀ ਗਰੰਟੀ ਹੋਊ, ਭਾਰ ਪਾਉਣ ਦੀ ਮੇਰੀ ਸ਼ਾਹ ਜੀ ਗਰੰਟੀ ਹੋਊਗੀ।
ਅੱਛਾ ਜੀ,
ਭਾਰ ਝੋਟੀ ਪਾਉਂਦੀ ਹੋਵੇ ਉਹਦੀ ਮੇਰੀ ਗਰੰਟੀ ਹੋਊ।
ਠੀਕ ਆ, ਠੀਕ ਆ। ਲਓ ਜੀ, ਬਿਲਕੁਲ ਜਿਹੜਾ ਨਾਰਮਲ ਰੇਟ ਤੇ ਅੱਖਾਂ ਵਾਲਾ ਚੱਡਾ ਆ ਗਿਆ ਤੇ ਥਣ ਵੀ ਕੱਲਾ ਕੱਲਾ ਵਾ।
ਬਾਕੀ ਅੱਖਾਂ ਵਾਲਾ ਚੱਡਾ ਲੱਗਾ ਸ਼ਾਹ ਝੋਟੀ ਥੱਲੇ। ਬਾਕੀ ਇਹ ਚੋਂ ਵੀ ਸ਼ਾਹ 100 ਰੁਪਿਆ ਵੀ ਜਿਹੜੀ 100 ਰੁਪਿਆ ਨਹੀਂ ਸ਼ਾਹੀ ਛੋੜ ਹੋਣੀ ਨਾ, ਐਵੇਂ ਕੋਈ ਐਵੇਂ ਫੋਨ ਕਰੇ ਬਾਅਦ ਚੋਂ।
ਨਹੀਂ, 100 ਕਰ ਦਈਏ।
ਝੋਟੀ ਬਿਲਕੁਲ ਜਾਇਜ਼ ਰੇਟ ਤੇ ਆਪਾਂ ਪਾਤੀ ਹੈ।
ਚਲੋ 100 ਰੁਪਈਆ ਕਰ ਦਿਓ, ਕੋਈ ਗੱਲ ਨਹੀਂ।
ਤੋ ਚਲੋ 100 200 ਦਾ ਸਾਨੂੰ ਆਖਣਾ ਹੀ ਪੈਂਦਾ।
ਲਓ ਜੀ, 100 200 ਰੁਪਈਆ ਵੀ ਛੋੜ ਬਾਈ ਕਹਿੰਦਾ ਕਰਾਂਗੇ, ਬਿਲਕੁਲ ਹੀ ਨਾਰਮਲ ਰੇਟ ਤੇ। ਅੱਜ ਇੱਕ ਨਗੀਨਾ ਤੁਹਾਨੂੰ ਦਿਖਾਈ ਆਪਾਂ। ਦੱਸਿਓ ਬਾਈ ਜੀ ਆ ਵੈੜ ਦੀ ਡਿਟੇਲ ਜਰਾ।
ਇਹ ਵੈੜ ਸਾਰੀ ਦੂਜੇ ਸੂਏ ਸੂਈ ਜੋ।
ਅੱਛਾ ਜੀ,
ਵੈੜ ਪਹਿਲਣ ਵੈੜ ਨੇ ਜਿਹੜਾ 20-22 ਕਿਲੋ ਦੁੱਧ ਭਰਿਆ, ਐਰ ਜਿਹੜੀ ਵੈੜ 24-25 ਕਿਲੋ ਲੱਗੇ ਚੱਲੂਗੀ।
ਠੀਕ ਹੈ ਜੀ।
ਤੀਜੀ ਇਹਦੀ ਚਵਾਈ ਹੋ ਗਈ ਜੋ, ਪਰਸੋਂ ਦੀ ਸੂਈ ਜੋ।
ਅੱਛਾ ਜੀ, ਕਿੰਨਾ ਕੁ ਬੋਲਾ ਇਸ ਟਾਈਮ ਅਜੇ?
ਇਹਦਾ ਸ਼ਾਇਦ ਟਾਈਮ 'ਚ ਬਹੁਤ ਇਸ ਟਾਈਮ 14 ਕਿਲੋ ਬੋਲਾ ਸ਼ਾਇਦ, 14-15 ਕਿਲੋ।
ਲਓ ਜੀ, 14 ਤੋਂ 15 ਲੀਟਰ ਜਿਹੜਾ ਬੋਲਾ ਰੈਡੀ ਆ ਤੇ ਪੰਡਾਂ ਪਾਈਆਂ ਕਰਮ ਵਾਲੀ ਨੇ। ਜਰਸੀ ਆ ਗਈ ਬਾਈ ਜੀ?
ਹਾਂਜੀ, ਪਿਓਰ ਜਰਸੀ ਸ਼ਾਹ ਜੀ,
ਲਓ ਜੀ, ਕਾਲੀ ਜਰਸੀ ਆ ਗਈ ਜੇ ਤੇ ਥੱਲੇ ਤੁਸੀਂ ਚੈੱਕ ਕਰ ਸਕਦੇ ਜੇ, ਐਨ ਪੰਡਾਂ ਪਾਈਆਂ ਕਰਮ ਵਾਲੀ ਨੇ ਤੇ ਥਣ ਥੁਣ ਵੀ ਐਨ ਕੱਲਾ ਕੱਲਾ ਲੱਗਾ ਪਿਆ ਵਾ।
ਮੂੰਹ ਜਵਾਨ ਹੈ।
ਕਿਉਂ ਵਾ ਸੱਦਾਂ ਬਾਈ, ਦੰਦਾਂ ਜਾ ਕੇ ਜਾਂ ਜਵਾਨ ਆ?
ਛਿੱਗੀ ਆ ਸ਼ਾਹ ਜੀ।
ਲਓ ਜੀ, 6 ਦੰਦ ਆ ਗਈ ਜੀ ਵੈੜ ਤੇ ਕੱਦ ਕਾਠ ਵੀ ਤੁਸੀਂ ਚੈੱਕ ਕਰ ਸਕਦੇ ਜੇ ਤੇ ਫੇਸ ਕੁਆਲਿਟੀ ਤੇ ਬਾਕੀ ਕਾਲੀ ਜਰਸੀ ਜਿਹੜੀ ਬਹੁਤ ਜ਼ਿਆਦਾ ਘੱਟ ਲੱਭਦੀ ਆ ਤੇ 25 ਪਲੱਸ ਚੱਲਣ ਵਾਲੀ ਵੈੜ ਆ। ਬਾਕੀ ਬਾਈ ਕੋਲ ਡਿਟੇਲ ਲੈਨੇ ਹੋਰ ਆਪਾਂ ਇਹਦੀ। ਜਵਾਕ ਬਾਈ ਇਹਦੇ ਪਿੱਛੇ?
ਇਹਦੇ ਮਗਰ ਸ਼ਾਹ ਜੀ ਬੱਚਾ ਯਾਰ
ਠੀਕ ਹੈ, ਠੀਕ ਹੈ। ਲਓ ਜੀ, ਬਿਲਕੁਲ ਅਜੇ ਨਾੜੂ ਤੇ ਜੇ।
ਆ ਗਿੱਲੇ ਨਾਲ।
ਬੰਦ ਹੋ ਗਈ।
ਬਾਕੀ ਸਾਰੀ ਠੰਡੀ ਧੀਰੀ, ਚੋਣ ਚਾਣ ਵੱਛੀ ਬਹੁਤ ਬਹੁਤ ਜ਼ਿਆਦਾ ਚੰਗੀ ਲੱਗੀ।
ਲਓ ਜੀ, ਲਾਗੇ ਤੋਂ ਆਪਾਂ ਤੁਹਾਨੂੰ ਥਣਾਂ ਦਾ ਸਾਈਜ਼ ਜਿਹਾ ਵੀ ਚੈੱਕ ਕਰਨੇ ਆ।
ਇੱਧਰ ਹੋ ਡਰੇ।
ਲਓ ਜੀ, ਚਵਾਈ ਚੁਈ ਚੈੱਕ ਕਰ ਸਕਦੇ ਤੁਸੀਂ, ਬਿਲਕੁਲ ਜਿਹੜੀਆਂ ਗੋਲ ਧਾਰ ਆ, ਬਿਲਕੁਲ ਨਰਮ ਚਵਾਈ ਆ।
ਠੀਕ ਹੈ, ਠੀਕ ਹੈ ਜੀ, ਠੀਕ ਹੈ ਜੀ। ਤੇ ਬਈਆ ਥਣਾਂ ਤੇ ਮਾੜਾ ਜਿਹਾ ਦੱਸ ਦਿਓ ਆ।
ਉਹ ਮੋਕੇ ਹੋਏ ਪੱਕੇ। ਉਹਦੀ ਸ਼ਾਹ ਜੀ ਉਹ ਪੈਸੇ ਜਿਹੜੀ ਦਵਾਈ ਦਿੱਤੀ, ਦੋ ਡੰਗ ਡਾਕਟਰ ਨੇ ਝੜ ਜਾਣੇ ਆ, ਪੱਕੇ ਮੋਕੇ ਆ।
ਅੱਛਾ ਜੀ, ਅੱਛਾ ਜੀ, ਠੀਕ ਹੈ, ਠੀਕ ਹੈ ਜੀ।
ਹਾਂਜੀ
ਨਹੀਂ ਦੱਸਿਆ ਚਲੋ ਚੰਗਾ ਹੁੰਦਾ ਨਾ। ਲਓ ਜੀ, ਬਾਕੀ ਪੰਡਾਂ ਪਾਈਆਂ ਵਾ ਕਰਮਾਂ ਵਾਲੀ ਨੇ ਤੇ 25 ਪਲੱਸ ਵਾਲੀ ਵਹਿੜ ਆ।
ਹਾਂਜੀ, ਬਸ ਹੋਇਆ ਵਧੀਆ ਕੰਮ। ਕੋਈ ਨਹੀਂ, ਕੋਈ ਨਹੀਂ।
ਤੇ ਬਹਾਨੇ ਦੇ ਨਾਲਾਂ ਨੂੜਾਂ ਵੀ ਜਿਹੜੀਆਂ ਕਾਫੀ ਆ ਗਈਆਂ ਵਾ। ਇੱਧਰਲੀ ਸਾਈਡ ਤੋਂ ਵੀ ਥਣਾਂ ਦਾ ਸਾਈਜ਼ ਗਿਆ ਵਾ, ਆਪਾਂ ਚੈੱਕ ਕਰਾਉਂਦੇ ਆਂ। ਕੱਲਾ ਕੱਲਾ ਚੌਵਾਂ ਸਾਈਡਾਂ ਤੇ ਲੱਗਾ ਪਿਆ ਵਾ। ਇਹਦਾ ਬਾਈ ਜੀ ਮੁੱਲ ਫਿਰ?
ਮੁੱਲ ਤੇ ਸ਼ਾਹ ਜੀ ਇਹੋ ਜਿਹੀ ਵੱਛੀ ਦਾ ਲੱਖ ਲੱਖ ਵੀ ਲੋਕੀ ਕਰਦੇ ਆ।
ਹਾਂਜੀ,
ਆਪਾਂ ਜਿਹੜੀ ਸ਼ਾਹ ਜੀ 82,000 ਦੀ ਵੱਛੀ ਦੇ ਦੇਣੀ।
82 ਵੀ ਕਰ ਦਈਏ ਮਾਨਤਾਨ ਕਿ ਜਾਂ ਕਰ ਦੋ ਆਪ ਹੀ?
ਹਾਂਜੀ, ਕਰ ਦਈਏ ਸ਼ਾਹ ਜੀ। ਤਿੰਨ ਘੱਟ 80 ਦੀ ਵੱਛੀ ਦੇ ਦਾਂਗੇ ਸ਼ਾਹ ਜੀ, 77,000 ਦੀ ਵੱਛੀ ਦੇ।
77,000 ਦੀ। ਲਓ ਜੀ, 77,000 ਦੀ ਕਾਲੀ ਜਰਸੀ ਆ ਗਈ ਜੇ। ਬਾਕੀ ਕੋਈ ਵੀ।
ਦੁੱਧ ਸ਼ਾਹ ਜੀ 24-25 ਕਿਲੋ ਵੱਛੀ ਭਰੂ ਐਰਕੀ।
ਅੱਛਾ ਜੀ, ਤੇ ਚਲੋ ਕੋਈ ਵੀਰ ਭਰਾ ਸੇਵਾ ਵਾਲਾ ਜੀ, ਕੋਈ ਦੁੱਧ ਚੰਗਾ ਕੱਢੀ ਜਿਹੜਾ 19 ਅੱਗੇ ਨੂੰ ਤੋਰਦੀ ਪਿੱਛੇ ਨੂੰ ਬਣੀ ਪਈ ਆ, ਐਨ ਫੁੱਟਬਾਲ ਵਾਂਗੂ।
ਹਾਂਜੀ, ਇਹਦੀਆਂ ਚਾਰ ਤਿੰਨ ਚਾਰ ਚਵਾਈਆਂ ਹੋਈਆਂ ਨੇ ਸਰੀ ਜੀ ਵੱਛੀ ਦੀ।
ਅੱਛਾ ਜੀ, ਠੀਕ ਹੈ, ਠੀਕ ਹੈ।
ਹਾਂਜੀ,
ਲਓ ਜੀ, 77,000 ਦੀ। ਤੇ ਆ ਜਾਓ ਬਾਈ ਚੌਥੇ ਨੰਬਰ ਤੇ। ਆਹ ਦੱਸਿਓ ਭਾਜੀ ਵੈੜ ਦੇ ਬਾਰੇ।
ਇਹ ਸ਼ਾਹ ਜੀ ਪਰਸੋਂ ਦੀ ਸੂਈ, ਮਗਰ ਵੱਛੀ ਜੋ ਇਹਦੇ।
ਅੱਛਾ ਜੀ, ਇਹ ਕੋ ਕਿੰਨਾ ਬੋਲਾ ਜੀ?
ਹਾਂਜੀ, ਚੋਣ ਚਵਾ ਇਹ ਵੀ ਪਹਿਲਾਂ ਚੋਣ ਚਵਾ ਵੱਛੀ ਇਹ ਵੀ ਬੜੀ ਠੰਡੀ ਧੀਰੀ ਹੈ।
ਠੀਕ ਹੈ। ਲਓ ਜੀ, ਚਵਾਈ ਚੂਈ ਵੱਲੋਂ ਇਹ ਵੀ ਇੱਕ ਨੰਬਰ ਜੇ। ਠੀਕ ਹੈ, ਠੀਕ ਹੈ ਜੀ। ਇਹ ਕੋ ਕਿੰਨਾ ਬਾਲਾ?
ਇਹ ਤੋਂ ਇਸ ਟਾਈਮ 13 ਕਿਲੋ ਬੋਲਾ ਜੀ, ਲੀਟਰ ਵਾਲਾ ਸ਼ਾਹ ਜੀ।
ਠੀਕ, ਅੱਛਾ ਜੀ। ਲਓ ਜੀ, 13 ਲੀਟਰ।
ਹਾਂਜੀ, ਪਰਸੋਂ ਹੀ ਸੂਈ ਹੈ ਵੀ।
ਤੇ ਕੱਦ ਕਾਠ ਜਿਹੜਾ ਇਹਦਾ ਵੀ ਚੰਗਾ ਆ ਗਿਆ ਤੇ ਹੈ ਵੀ ਕ੍ਰਾਸ ਦੇ ਵਿੱਚ ਆ। ਤੇ ਇਹ ਵੀ ਦੂਜਾ ਸੂਆ।
ਹਾਂਜੀ, ਇਹ ਵੀ ਦੂਜਾ ਸੂਆ।
ਲਓ ਜੀ, ਥਣ ਭਾਂਡਾ ਜਿਹੜਾ ਬਹੁਤ ਹੀ ਚੰਗਾ ਲੱਗਾ ਤੇ ਦੂਜਾ ਸੂਆ ਸੂਈ ਐਨ ਕੱਲਾ ਕੱਲਾ ਥਣ ਲੱਗਾ ਪਿਆ, ਐਨ ਮੁੱਠੀ ਵਾਲਾ ਮੱਝ ਵਾਲਾ ਹਿਸਾਬ ਨਾਲ ਥਣ ਲੱਗਾ ਪਿਆ ਜੇ।
ਲੈ ਦੁੱਧ ਸ਼ਾਹ ਜੀ 20 ਕਿਲੋ ਦੀ ਗਰੰਟੀ ਵੱਛੀ ਭਰੂਗੀ, ਜਿੰਨਾ ਵੱਛੀ ਨੂੰ ਚੋਣ ਚਵਾ ਲੱਗਾ ਨਾ।
ਅੱਛਾ ਜੀ।
ਹਾਂਜੀ,
ਲਓ ਜੀ, 20 ਲੀਟਰ ਪਾਈ ਕਹਿੰਦਾ ਕਿ ਦੁੱਧ ਭਰੂਗੀ ਇਸ ਟਾਈਮ ਜਿਹੜਾ ਅਜੇ ਬੌਲਾ ਹੀ ਬੌਲਾ ਵਾ, ਜਿਹੜਾ 13 ਲੀਟਰ ਬਿਲਕੁਲ ਤਿਆਰ ਆ।
ਆ ਸ਼ਾਹ ਜੀ ਖਾਓ ਥੱਲੇ ਨਾੜੀ ਹੋਈ ਵੱਛੀ ਹੈ।
ਤੇ ਪਿੱਛੇ ਇਹਦੇ ਆ ਗਿਆ ਜੇ ਫੀਮੇਲ ਕਾਫ, ਉਹ ਵੀ ਦਿਖਾਉਂਦੇ ਆਪਾਂ ਲਾਗੇ ਤੋਂ। ਲਓ ਜੀ, ਚੈੱਕ ਕਰ ਸਕਦੇ ਜੇ, ਬਿਲਕੁਲ ਹੀ ਨਾੜੂ ਤੇ ਇਹ ਵੀ ਜਵਾਕ। ਇਹਦਾ ਬਾਈ ਜੀ ਮੁੱਲ ਫਿਰ?
ਇਹਦਾ ਮੁੱਲ ਬਾਈ ਜੀ ਭਲਾ ਕਰਨ ਨੂੰ 70 ਕਰ ਲਈਏ, 72 ਕਰ ਲਈਏ, ਆਪਾਂ ਉਹ ਨਹੀਂ ਕਰਨਾ।
ਹਾਂਜੀ,
ਇਹ ਆਪਾਂ ਦੋ ਘੱਟ 70 ਦੀ ਵੱਛੀ ਦੇ ਦੇਣੀ ਹੈ।
ਦੋ ਘੱਟ ਨਿਵਰ ਕਰ ਦਈਏ ਥੋੜਾ ਜਿਹਾ।
70 ਹਾਂ ਨਾ ਜੀ,
ਹਾਂ, ਨਾ ਹੀ ਕਰ ਦਈਏ ਵੀ।
60,000 ਦੀ ਵੱਛੀ ਦੇ ਦਾਂਗੇ ਸ਼ਾਹ ਜੀ।
ਠੀਕ ਆ। ਲਓ ਜੀ, 60,000 ਦੀ ਤੇ 20 ਪਲੱਸ ਚੱਲਣ ਵਾਲੀ ਵਹਿੜ ਇਹ ਵੀ, ਤੇ ਇਸ ਟਾਈਮ ਮੌਕੇ ਤੇ ਜਿਹੜਾ 13 ਲੀਟਰ ਬੌਲਾ ਹੀ ਬੌਲਾ ਸਟਾਰਟ ਆ।
ਚੋਣ ਚਵਾ ਇੱਕ ਪਸਮਾ ਦੀ ਸ਼ਾਹ ਜੀ ਵੱਛੀ ਹੋਊਗੀ।
ਅੱਛਾ ਜੀ,
ਹਾਂ, ਕਿਤੇ ਦੋਰੇ ਟੁੱਟ ਕੇ ਨਹੀਂ ਆਉਂਦੀ, ਨਹੀਂ ਤੇ ਏਡਾ ਥਣ ਭਾਰਾ ਟੁੱਟ ਗਿਆ ਤਾਂ ਐ ਚੋਣ ਬਹੁਤ ਚੰਗੀ।
ਠੀਕ ਹੈ, ਠੀਕ ਆ। ਲਓ ਜੀ, ਚਵਾਈ ਚੂਈ ਦੀ ਇੱਕ ਨੰਬਰ ਜੇ। ਤੇ ਪੰਜ ਆ ਜਾਓ ਹੁਣ ਪੰਜਵੇਂ ਨੰਬਰ ਤੇ। ਬਈ ਦੱਸਿਓ ਆ ਕਿਵੇਂ ਆ?
ਇਹ ਸ਼ਾਹ ਜੀ ਇਹਨੂੰ ਕੱਲ ਦੀ ਸੂਈ ਜੋ, ਜਰਸੀ ਮਗਰ ਵੱਛੀ ਜੋ ਇਹਦੇ।
ਅੱਛਾ ਜੀ, ਠੀਕ ਆ। ਜਰਸੀ ਆ ਗਈ ਵੀ।
ਹਾਂਜੀ ਹਾਂਜੀ, ਪਿਓਰ ਜਰਸੀ।
ਲਓ ਜੀ, ਇਹ ਵੀ ਜਰਸੀ ਆ ਗਈ ਏ, ਬੋਦੀ ਵਾਲੀ ਵਹਿੜ। ਇਹ ਕੋ ਕਿੰਨਾ ਬਾਈ ਜੀ?
ਇਹ ਤੋਂ ਬੋਲਾ 11-12 ਕਿਲੋ, ਕੱਲ ਸੂਈ ਸ਼ਾਹ ਜੀ ਇਹਨੇ।
ਠੀਕ ਆ। ਲਓ ਜੀ, 11 ਤੋਂ 12 ਲੀਟਰ ਜਿਹੜਾ ਇਹਦੇ ਕੋ ਵੀ ਤਿਆਰ ਆ, ਅਜੇ ਬੌਲਾ ਹੀ ਬੌਲਾ। ਤੇ ਇਹ ਕਿੰਨੇ ਦੁੱਧ ਵਾਲੀ ਆ?
ਇਹ ਸ਼ਾਹ ਜੀ ਦੁੱਧ ਤੇ 20-22 ਕਿਲੋ ਵਾਲੀ ਆ, ਥੋੜੀ ਜਿਹੀ ਵੈੜ ਗੱਡੀ ਕਰਕੇ ਕੱਚੀ ਸੂਪੀ ਪਹਿਲਾਂ।
ਅੱਛਾ ਜੀ,
ਹਾਂਜੀ, ਸਹਿ ਦੀ ਅਜੇ ਆਉਂਦੇ ਆ।
ਠੀਕ ਆ, ਠੀਕ ਆ। ਲਓ ਜੀ, ਥੋੜਾ ਜਿਹਾ ਕੱਚੀ ਸੂਈ ਆ ਤੇ ਫੇਸ ਕੁਆਲਿਟੀ ਚੈੱਕ ਕਰ ਸਕਦੇ ਜੇ, ਬਦਾਮੀ ਕਲਰ ਆ ਗਿਆ।
ਹਾਂਜੀ, ਬਾਕੀ ਚੋਣ ਚਾਣ ਸ਼ਾਹ ਜੀ
ਤੇ ਥਣ ਭਾਂਡਾ ਜਿਹੜਾ ਇਹਨੂੰ ਵੀ ਬਹੁਤ ਹੀ ਚੰਗਾ ਲੱਗਾ ਵਾ। ਚਲੋ ਇਹ ਵੀ ਕੋਈ ਵੀਰ ਭਰਾ ਸੇਵਾ ਵਾਲਾ ਲੈ ਜੂ, ਚਲੋ ਦੁੱਧ ਚੰਗਾ ਕੱਢੀ ਜਾਣਾ ਇਹਨੇ ਵੀ।
ਤੇ ਬਾਕੀ ਲਾਗੇ ਤੋਂ ਚੈੱਕ ਕਰ ਸਕਦੇ ਤੁਸੀਂ ਹਵਾਨੇ ਤੇ ਸਫਾਈਆਂ ਸਫਾਈਆਂ ਜਿਹੜੀਆਂ ਇਹਦੇ ਵੀ ਕਾਫੀ ਆ ਗਈਆਂ ਵਾ ਤੇ ਨਾੜਾਂ ਨੂੜਾਂ ਵੀ ਕਾਫੀ ਆ ਹਵਾਨੇ ਦੇ।
ਬਾਕੀ ਚੋਣ ਸ਼ਾਹੀ ਵੱਛੀ ਇਹ ਵੀ ਬੜੀ।
ਠੀਕ ਹੈ ਜੀ। ਲਓ ਜੀ, ਚਵਾਈ ਚੂਈ ਵੱਲੋਂ ਇਹ ਵੀ ਇੱਕ ਨੰਬਰ ਆ ਤੇ ਆਹ ਵਾਲੀਆਂ ਮਗਰਲੇ ਥਣਾਂ ਦੀਆਂ ਜੇ। ਠੀਕ ਹੈ ਜੀ, ਠੀਕ ਹੈ। ਇਹਦਾ ਬਾਈ ਜੀ ਮੁੱਲ?
ਇਹਦਾ ਸ਼ਾਹੀ ਮੁੱਲ ਕਰਨ ਜੋ ਮਰਜੀ, 65,000 ਦੀ ਵੱਛੀ ਦੇ ਦਾਂਗੇ।
65 ਦੀ? ਇਹ ਵੀ ਕਰ ਦੋ ਹਾਂ ਨਾ ਜੀ।
ਹਾਂਜੀ, ਦੋ ਘੱਟ 60 ਦੀ ਵੱਛੀ ਦੇ ਦਾਂਗੇ ਸ਼ਾਹੀ।
58 ਦੀ।
58,000।
ਠੀਕ ਹੈ। ਲਓ ਜੀ, ਪੰਜਵੇਂ ਨੰਬਰ ਤੇ ਜਿਹੜੀ ਜਰਸੀ ਦਿਖਾਈ ਆ 58,000 ਦੀ ਤੇ ਦੁੱਧ ਇਹ ਵੀ 20 ਲੀਟਰ ਬਾਈ ਕਹਿੰਦਾ ਕਿ ਭਰੂਗੀ। ਆ ਗਈ ਸਾਹੀਵਾਲ ਭਾਜੀ।
ਹਾਂਜੀ, ਸ਼ਾਹੀ ਹਜ਼ਾਰ।
ਇਹ ਕਿਵੇਂ ਗੱਭਣ?
ਸ਼ਾਹੀ ਯਾਰ ਸ਼ਾਹੀ, ਪਰ ਹੈ ਗਰੰਟੀ ਸ਼ੁਦਾ ਹੀ ਆ ਵੱਛੀ, ਬਹੁਤ ਚੰਗੀ, ਦੁੱਧ 22 23 ਕਿਲੋ ਭਰਨ ਵਾਲੀ।
ਠੀਕ ਹੈ, ਠੀਕ ਹੈ। ਅੱਛਾ ਜੀ।
ਹਾਂਜੀ,
ਇਹ ਗੱਭਣ ਕਿੰਨਵੇਂ ਕਿੰਨਵੇਂ ਸੂਏ ਲਈ?
ਇਹ ਸ਼ਾਹੀ ਇਹਦਾ ਕਹਿਣਾ ਜੇ 5 ਤੋਂ 6 ਦਾ ਰਹਿੰਦੇ ਵੱਛੀ ਸੂਣ ਚ।
ਅੱਛਾ।
ਇਹ ਤੀਜੇ ਸੂਏ ਵਰਗੀ ਸੂਣਾ ਏ।
ਠੀਕ ਹੈ, ਠੀਕ ਹੈ ਜੀ।
ਹਾਂ, ਦੂਜੇ ਸੂਏ 20 18 20 ਨੇ ਦੁੱਧ ਭਰਿਆ ਜੀ।
ਠੀਕ ਹੈ, ਠੀਕ ਹੈ ਜੀ। ਲਓ ਜੀ, 18 ਤੋਂ 20 ਲੀਟਰ ਜਿਹੜਾ ਦੁੱਧ ਇਹਨੇ ਵੀ ਭਰਿਆ ਤੇ ਕੱਦ ਕਾਠ ਜਿਹੜਾ ਬਹੁਤ ਹੀ ਚੰਗਾ ਵਾ ਤੇ ਬਾਕੀ ਢਿੱਲਾਂ ਢੁੱਲਾਂ ਤੁਸੀਂ ਵੇਖ ਸਕਦੇ ਜੇ, ਬਹੁਤ ਹੀ ਜ਼ਿਆਦਾ ਵਾ ਹਵਾਨੇ ਦੇ ਤੇ ਪਿਓਰ ਆ ਗਈ ਆ ਆਪਣੀ ਸਾਹੀਵਾਲ।
ਬਾਕੀ ਠੰਡੀ ਧੀਰੀ ਬਹੁਤ ਜ਼ਿਆਦੀ ਆ, ਅਜੇ ਬਾਨਾ ਬੈਠ ਨੇ। ਸ਼ਾਹੀ ਯਾਰ ਕ੍ਰੋਸ ਆ ਜੀ, ਪਰ ਬੜੀ ਠੰਡੀ ਧੀਰੀ ਬਰਫੀ ਆ ਤੇ।
ਠੀਕ ਹੈ, ਠੀਕ ਹੈ ਜੀ। ਤੇ ਲਓ ਜੀ, ਇਹਦੀ ਫੈਟ ਕੁਆਲਿਟੀ ਵੀ ਚੰਗੀ ਤੇ ਚਲੋ ਨਾ ਕੋਈ ਗਰਮੀ ਦੀ ਨਾ ਕੋਈ ਠੰਡ ਦੀ ਪਰਵਾਹ।
ਹਾਂਜੀ
ਹਫ਼ਤਾ ਕੁ ਲੈ ਜੂ ਅਜੇ?
ਹਾਂਜੀ ਹਾਂਜੀ, ਹਫਤਾ ਲੈ ਹੀ ਜਾਣਾ ਵੱਛੀ, ਇਹ ਬਾਨਾ ਬਹੁਤ ਵੱਛੀ ਚੰਗਾ ਬਾਨਾ, ਥਣ ਹਵਾਨੇ ਦੀ ਗਰੰਟੀ ਹੋਊਗੀ, ਭਾਰ ਭੂਸ਼ਾ ਇਹ ਵੀ ਨਹੀਂ ਪਾਉਂਦੀ।
ਠੀਕ ਹੈ। ਲਓ ਜੀ, ਹਫ਼ਤੇ। ਠੀਕ ਹੈ। ਅੱਛਾ ਜੀ।
ਬਾਕੀ ਠੰਡੀ ਧੀਰੀ ਬੜੀ ਹੈ ਜੇ ਖੋਲਣਾ ਇਹਨੇ।
ਠੀਕ ਹੈ। ਲਓ ਜੀ, ਸੀਲੀਆਂ ਸੂਲੀਆਂ ਜਿਹੜੀਆਂ ਬਹੁਤ ਆ ਗਈਆਂ ਵੈੜ ਦੇ ਵਿੱਚ ਤੇ ਢਿੱਲਾਂ ਢੁੱਲਾਂ ਵੀ ਚੈੱਕ ਕਰ ਸਕਦੇ ਜੇ, ਕਾਫੀ ਹਵਾਨੇ ਤੇ ਥਣ ਥੁਣ ਇਹਨੂੰ ਵੀ ਚੰਗਾ ਲੱਗਾ ਵਾ। ਇਹਦਾ ਬਾਈ ਜੀ ਮੁੱਲ ਫਿਰ?
ਇਹਦਾ ਸ਼ਾਹ ਜੀ 65,000 ਰੁਪਏ ਮੁੱਲ।
65 ਕਰ ਦਈਏ ਵੀ ਹਾਂ ਨਾ ਜੀ।
ਹਾਂਜੀ, ਹਜ਼ਾਰ ਘੱਟ 60 ਦੀ ਦੇ ਦਾਂਗੇ, ਗੱਬਣ ਗੱਬਣ ਦੇ ਦਾਂਗੇ, ਸੂਈ ਤੇ ਫਿਰ ਆਪਣੀਆਂ ਪਰਚੀਆਂ ਸ਼ਾਹੀ ਵੇਚਾਂਗੇ।
ਠੀਕ ਹੈ, 59 ਦੀ।
ਹਾਂਜੀ
ਠੀਕ ਹੈ। ਲਓ ਜੀ, 59,000 ਦੀ ਦੇ ਹਿਸਾਬ ਨਾਲ ਮੱਝ ਹੀ ਆ ਗਏ।
ਹਾਂਜੀ, ਬਾਕੀ ਠੰਡੀ ਧੀਰੀ ਸ਼ਾਹ, ਕੋਈ ਸ਼ਾਹੀ ਆਦੀ ਗਾਂ ਇਦਾਂ ਨਹੀਂ ਥੱਲੇ ਬਹਿਣ ਦਿੰਦੀ ਕੋਈ ਨਹੀਂ ਅਸਰ ਸ਼ਾਹ।
ਠੀਕ ਹੈ, ਠੀਕ ਹੈ। ਲਓ ਜੀ, ਸੀਲੀਆਂ ਸੂਲੀਆਂ ਜਿਹੜੀਆਂ ਕਾਫੀ ਆ ਗਈਆਂ ਵੈੜ ਦੇ ਵਿੱਚ ਤੇ ਪਸ਼ੂ ਬਾਈ ਦੇ ਕੋਲ ਸਾਰੇ ਚੰਗੇ ਆ, ਸਾਰੇ ਦੁੱਧ ਵਾਲੇ ਆ। ਚੈੱਕ ਕਰ ਸਕਦੇ ਜਿਹੜੀ ਆਪਾਂ ਤੁਹਾਨੂੰ ਜਰਸੀ ਦਿਖਾਈ ਪਹਿਲੇ ਨੰਬਰ ਤੇ, ਦੁੱਧ ਦਾ ਡਰਾਮੀ ਆ। ਚਲੋ ਕੋਈ ਵੀਰ ਭਰਾ ਸਾਂਭਣ ਵਾਲਾ ਲੈ ਜਾਊ, ਚਲ ਦੁੱਧ ਚੰਗਾ ਕੱਢੀ ਜਾਣਾ ਮੈਨੇ। ਤੇ ਵੀਡੀਓ ਪੂਰੀ ਵੇਖਣ ਲਈ ਧੰਨਵਾਦ ਸਾਰੇ ਪਸ਼ੂ ਪਾਲਕ ਭਰਾਵਾਂ ਦਾ।
ਇਹਦਾ ਸ਼ੌਕ।